ਲੈ ਵੀਰ, ਦੋ ਕੁਆਂਟਲ ਕਣਕ, ਚਾਰ ਕਣਕ ਉਹ ਸੀਗੀ ਦੋ ਕੁਆਂਟਲ, ਤੇ ਬਾਕੀ ਆ ਪਈ ਆ ਡਰਮ 'ਚ ਪਾਈ ਜਾਂਦੇ ਆ। ਜਦੋਂ ਡਰਮ ਦਸ ਕੁਆਂਟਲ ਦਾ ਵਾ, ਜਦੋਂ ਪੈ ਗਈ ਤੁਹਾਨੂੰ ਉਹ ਵੀ ਦਿਖਾ ਦਾਂਗੇ ਵੀ ਕਿੰਨਾ ਡਰਮ ਭਰਿਆ ਵਾ ਤੇ ਕਿੰਨੀ ਬਾਅਦ 'ਚ ਕਣਕ ਬਚੀ ਆ। ਤੇ ਜਿਹੜੀ ਉਹ ਦੋ ਕੁਆਂਟਲ ਕਣਕ ਜੋਖੀ ਆ ਪਿਆ ਵਾ ਕੰਡਾ, ਤੇ ਆਹ ਪਾਈ ਜਾਂਦੇ ਵੀ ਡਰਮ ਦੇ ਵਿੱਚ ਕਣਕ। ਤੇ ਕਿੰਨਾ ਕੁ ਹੋ ਗਿਆ ਡਰਮ? ਭਰ ਗਿਆ ਵਾ, ਦੋ ਪੱਤੀਆਂ ਭਰ ਗਈਆਂ ਵੀਰ, ਇੱਥੋਂ ਤਾਈਂ ਆਈ ਕਣਕ। ਹਾਂ, ਦੋ ਕੁਆਂਟਲ ਆ ਵਾ ਇਹਦੇ ਚ ਜੋਖੀ ਕੱਢੀ ਆ, ਤੇ ਬਾਕੀ ਆ ਵਾ ਡਰਮ ਚ ਪਾਈ ਜਾਂਦੇ, ਦੱਸ ਦਿੰਨੇ ਕਿੰਨੀ ਹੈਗੀ। ਲੈ ਵੀ ਵੀਰ, ਜਿਹੜੀ ਉਹ ਕਣਕ ਦੀ ਵੀਡੀਓ ਪਾਈ ਸੀਗੀ, ਤੇ ਇਹ ਕਣਕ ਹੋ ਗਈ ਆ, ਆਹ ਦਸ ਕੁਆਂਟਲ ਦਾ ਡਰਮ ਭਰ ਗਿਆ ਵਾ, ਠੀਕ ਆ। ਤੇ ਦੋ ਕੁਆਂਟਲ ਕਣਕ ਅਸੀਂ ਕਿਸੇ ਨੂੰ ਦਿੱਤੀ ਆ, ਉਹ ਵੀ ਤੁਹਾਨੂੰ ਸਕਰੀਨ ਤੇ ਅਸੀਂ ਦਿਖਾ ਦਿੰਨੇ ਆ ਬੋਰੀਆਂ। ਤੇ ਇਹ ਵੀਰ ਬਾਰਾਂ ਕੇ ਤੇਰਾਂ ਕੁਆਂਟਲ ਕਣਕ ਹੋ ਗਈ ਓਨੇ ਥਾਂ ਦੇ ਵਿੱਚੋਂ, ਠੀਕ ਆ। ਆਹ ਡਰਮ ਭਰ ਗਿਆ, ਮਾੜਾ ਜਿਹਾ ਡਰਮ ਦਿਖਾ ਦੇ ਸਕਰੀਨ ਤੇ ਉਰੇ ਕਰਕੇ ਉੱਤੇ। ਆਹ ਡਰਮ ਭਰ ਗਿਆ ਫੁੱਲ, ਠੀਕ ਆ। ਤੇ ਬਾਕੀ ਵੀਰ ਅਸੀਂ ਕਦੇ ਦਵਾਈ ਨਹੀਂ ਪਾਈ, ਗੋਲੀਆਂ ਨਹੀਂ ਪਾਈਆਂ, ਅਸੀਂ ਨਿੰਮ ਪਾਉਂਦੇ ਹੁੰਦੇ ਆ। ਨਿੰਮ ਜਿਵੇਂ ਥੱਲੇ ਵਾਲਾ ਢੱਕਣ ਆ ਗਿਆ ਵਾ, ਜਾਂ ਜਿਵੇਂ ਪੱਤੀ ਤਾਈਂ ਥੱਲੇ ਭਰੀ ਗਈ, ਇੱਥੋਂ ਤਾਈਂ ਕਣਕ ਭਰ ਗਈ, ਇੱਥੇ ਨਿੰਮ ਪਾਤੀ, ਗਾਂਹ ਦੂਜੀ ਪੱਤੀ ਭਰ ਗਈ, ਨਿੰਮ ਪਾਤੀ, ਅੱਜ ਤਾਈਂ ਕਣਕ ਨਹੀਂ ਲੱਗੀ। ਜਿਹੜੀਆਂ ਸਗਾਂ ਦੀ ਗੋਲੀਆਂ ਪਾਉਂਦੇ ਆ ਉਹ ਕਣਕ ਦੇ ਵਿੱਚ ਮਿਲਦੀਆਂ, ਤੇ ਉਹਦੇ ਨਾਲ ਵੀਰ ਕਹਿੰਦੇ ਕੈਂਸਰ ਹੁੰਦਾ ਵਾ ਜੇ ਉਹ ਦਵਾਈ ਪਾਉਂਦੇ ਆਪਾਂ ਵਿੱਚ ਕਣਕ ਦੇ, ਉਹਦੀ ਹਵਾੜ ਬਣਦੀ ਆ, ਕਣਕ ਦੇ ਵਿੱਚ ਗੈਸ ਬਣਦੀ ਆ। ਸੋਚੋ ਵੀ ਇੱਕ ਗੋਲੀ ਦੇ ਵਿੱਚ ਉਹਦੇ ਕਿੰਨੀ ਗੈਸ ਆ, ਤੇ ਉਹ ਜੇ ਕਣਕ 'ਚ ਪਾਉਂਦੇ ਆ, ਅਸੀਂ ਅੱਜ ਤਾਈਂ ਨਹੀਂ ਪਾਈ, ਅਸੀਂ ਆ ਨਿੰਮ ਪਾਉਂਦੇ ਆ। ਦੋਨੇ ਮੂੰਹ ਆ, ਜਿਵੇਂ ਉਹ ਮੂੰਹ ਤੇ ਪਾਤੀ, ਇੱਥੋਂ ਤਾਈਂ ਡਰਮ ਭਰ ਗਿਆ, ਪੱਤੀ ਤਾਂ ਇਹਦੇ ਤਾਈਂ ਪਾਤੀ। ਤੇ ਆਹ ਬਾਕੀ ਦਸ ਕੁਆਂਟਲ ਦਾ ਡਰਮ ਹੋ ਗਿਆ। ਬਾਕੀ ਬਾਹਰ ਕਣਕ ਕਿੰਨੀ ਬਚ ਗਈ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਬਾਕੀ ਦੋ ਕੁਆਂਟਲ ਕਿਸੇ ਨੂੰ ਦਿੱਤੀ ਆ, ਤੇ ਬਾਰਾਂ ਤੇਰਾਂ ਕੁਆਂਟਲ ਵੀਰ ਕਣਕ ਤਿੰਨਾਂ ਕਨਾਲਾਂ ਦੇ ਵਿੱਚੋਂ ਹੋਈ ਆ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਬਿਨਾਂ ਪਾਣੀ ਵੀ ਅਸੀਂ ਨਹੀਂ ਲਾਇਆ। ਪਾਣੀ ਵੀ ਇੱਕ ਕੁਦਰਤ ਵੱਲੋਂ ਕੱਸੀ ਆਈ ਤੇ ਆਪਣੇ ਆਪ ਟੁੱਟ ਕੇ ਲੱਗ ਗਿਆ। ਤੇ ਉਹ ਤੁਹਾਨੂੰ ਥਾਂ ਵੀ ਉਦੋਂ ਮਿਣ ਕੇ ਦਿਖਾਤਾ ਸੀਗਾ। ਜਿਹੜੀ ਚੌੜਾਈ ਸੀਗੀ ਉਹ ਵੀਹਾਂ ਕਰਮਾਂ ਦੀ, ਜਾਣੀ ਕਿ ਅੱਧਾ ਕਿੱਲਾ ਹੋ ਗਿਆ, ਤੇ ਜਿਹੜੀ ਲੰਬਾਈ ਸੀਗੀ ਉਹ ਵੀਰੇ ਇੱਕ ਕਨਾਲ ਤਾਂ ਤੋਂ ਉੱਡ ਜਾਂਦੀ ਸੀਗੀ, ਤੇ ਜਾਣੀ ਕਿ ਤਿੰਨ ਕਨਾਲ ਹੀ ਰਹਿ ਜਾਂਦਾ ਸੀ ਥਾਂ। ਤੇ ਬਾਕੀ ਆ ਬਾਹਰ ਕਿੰਨੀ ਕਣਕ ਰਹਿ ਗਈ ਇਹ ਤੁਹਾਨੂੰ ਦਿਖਾ ਦਿੰਨੇ ਆ। ਕਣਕ ਆ ਜਿਹੜੀ ਬਾਹਰ ਬਚ ਗਈ ਆ, ਇੱਕ ਕੁਆਂਟਲ ਆ ਹੋ ਗਈ, ਤੇ ਆਹ ਥੋੜੀ ਜਿਹੀ ਬਚ ਗਈ ਆ, ਠੀਕ ਆ। ਬਾਕੀ ਆਹ ਬਚ ਗਈ ਆ, ਦੋ ਕੁਆਂਟਲ ਕਣਕ ਦੇ ਨੇੜੇ ਹੋ ਗਿਆ। ਤੇ ਦੋ ਕੁਆਂਟਲ ਅਸੀਂ ਕਿਸੇ ਨੂੰ ਦਿੱਤੀ ਆ ਜੋਖ ਕੇ, ਉਹ ਵੀ ਬੋਰੀਆਂ ਵਾ ਜਿਹੜੀਆਂ ਤੁਹਾਨੂੰ ਸਕਰੀਨ ਤੇ ਲਾ ਦਿੰਨੇ ਆ। ਇਹ ਹੋ ਗਿਆ ਵਾ ਤੇਰਾਂ ਕੁਆਂਟਲ, ਸਾਢੇ ਤੇਰਾਂ ਕੁਆਂਟਲ ਨੇੜੇ ਦੇ ਹੋ ਗਈ ਵੀਰ।
ਅੱਧੇ ਕਿੱਲੇ ਦੇ ਵਿੱਚੋਂ, ਅੱਧਾ ਕਿੱਲਾ ਕੀ ਤਿੰਨ ਕਨਾਲਾਂ ਹੀ ਥਾਂ ਵਾ, ਤਿੰਨ ਕਨਾਲਾਂ 'ਚ ਵੀ ਘਟ ਜਾਂਦਾ ਵਾ। ਤੇ ਉਹ ਵੀਡੀਓ ਅਸੀਂ ਪਾਈ ਵੀ ਆ, ਉਹਦੇ ਤੁਸੀਂ ਦੇਖ ਹੀ ਲਿਆ ਵਾ, ਠੀਕ ਆ। ਜੇ ਵੀਰ ਵੀਡੀਓ ਵਧੀਆ ਲੱਗੇ, ਕਮੈਂਟ ਸ਼ੇਅਰ ਲੈ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਫੇਰ ਹੀ ਵੀਡੀਓ ਪਾਉਣ ਦਾ ਫਾਇਦਾ ਏ। ਜੇ ਕਮੈਂਟ ਲੈ ਕੇ ਸ਼ੇਅਰ ਨਹੀਂ ਆਉਂਦੇ, ਫਿਰ ਵੀਡੀਓ ਤੋਂ ਮਨ ਜਾ ਅੱਕ ਜਾਂਦਾ, ਫਿਰ ਕਹੀਦਾ ਛੱਡ ਪਰੇ। ਇਸ ਕਰਕੇ ਜ਼ਰੂਰ ਕਰਿਆ ਕਰੋ ਕਮੈਂਟ ਲਾਈਕ ਸ਼ੇਅਰ ਜੇ ਵੀਡੀਓ ਵਧੀਆ ਲੱਗੇ। ਤੇ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੀ ਵੀਡੀਓ 'ਚ।